ਵੋਲਪਨਾ ਕਹਿੰਦੀ 26 ਜਨਵਰੀ ਨੂੰ ਕਹਿੰਦੇ ਦੀਪ ਸਿੱਤੂ ਨੇ ਕਾਂਡ ਕਰਤਾ ਸੀ ਦਿੱਲੀ ਦੇ ਵਿੱਚ ਪਰ ਭਾਈ ਦੀਵਾ ਕਾਂਡ ਕੀ ਕੀ ਹੋਏ ਨੇ ਆਜੋ ਆਪਾਂ ਇਹਨੂੰ ਦੱਸ ਵੀ ਦਈਏ ਸਾਥ ਦਿਓ ਤੇ ਕਾਂਡ 26 ਜਨਵਰੀ 1921 ਨੂੰ ਨਹੀਂ ਹੋਇਆ ਸੀ ਇਹ ਕਾਂਡ ਦਾ 26 ਜਨਵਰੀ 1950 ਤੋਂ ਸ਼ੁਰੂ ਹੋਇਆ ਜਦੋਂ ਕਿ ਆ ਸਭ ਤੋਂ ਪਹਿਲਾਂ ਉਹ ਚੀਜ਼ ਸਾਡੇ ਤੇ ਥੋਪੀ ਗਈ ਜਿਹੜੀ ਸਾਨੂੰ ਮੰਨਦੀ ਨਹੀਂ ਜਿਹੜਾ ਸਿਧਾਂਤ ਸਿੱਖਾਂ ਨੂੰ ਇੱਕ ਵੱਖਰੀ ਕੌਮ ਨਹੀਂ ਮੰਨਦਾ ਫਿਰ ਉਹ ਕੌਮ ਪਈ ਸੰਵਿਧਾਨ ਨੂੰ ਕਿਉਂ ਮੰਨੇ ਇਹ ਗੱਲ ਦਾ ਜਵਾਬ ਦਿਓ 25 ਨਵੰਬਰ 1949 ਨੂੰ ਖੀਰ ਲਈ ਜਿਹੜੀ ਮੈਂ ਕੀ ਇਹਨਾਂ ਦੀ ਸਭਾ ਹੁੰਦੀ ਐ ਸੰਵਿਧਾਨ ਸਭਾ ਉਹਦੇ ਵਿੱਚ ਟਰੰਬੇਦ ਜਿਹੜਾ ਸਵਾਲ ਅੱਜ ਤੱਕ ਕੀਆ ਜਿਉਂਦਾ ਤਿਉਂ ਖੜਾ ਹੋਰ ਕਿੰਨਾ ਚਿਰ ਕਹਿੰਦੇ ਸਮਾਜਿਕ ਤੇ ਆਰਥਿਕ ਬਰਾਬਰੀ ਤੋਂ ਇਨਕਾਰੀ ਰਹਿਣਾ ਸੁਨ ਸਵਿਧਾਨ ਦੇ ਵਿੱਚ ਬਰਾਬਰੀ ਦਿੱਤੀ ਹੈ ਇਸ ਸੰਵਿਧਾਨ ਨੇ ਕਹਿੰਦੇ ਨਾ ਗਨਤੰਤਰ ਦੇ ਵਿੱਚ ਕਾਹਦਾ ਗਨਤੰਤਰ ਆ ਗਣ ਹੁੰਦੇ ਆ ਲੋਕ ਤੇ ਤੰਤਰ ਕੀ ਇਹਨਾਂ ਗਣ ਦੇ ਹੱਥ ਵਿੱਚ ਹੈਗਾ ਅੱਜ ਕੀ ਆ ਇਸੇ ਗਣ ਨੂੰ ਇਹ ਤੰਤਰ ਕੀ ਆ ਜੇਲਾ ਚ ਡੱਕ ਰਿਹਾ ਜਿਹੜਾ ਜਿਹੜਾ ਗਣ ਸਿਆਸੀ ਸਮਝ ਰੱਖਦਾ ਤੇ ਚੇਤਨਤਾ ਜਿਹਦੇ ਅੰਦਰ ਹੈਗੀ ਆ ਉਸ ਗਣ ਨੂੰ ਇਹ ਤੰਤਰ ਆ ਜਿਹੜਾ ਇਹ ਜੇਲਾ ਦੇ ਵਿੱਚ ਡੱਕ ਰਿਹਾ ਸਿਰਫ ਇਸ ਕਰਕੇ ਕਿਉਂਕਿ ਉਹ ਆਪਦੇ ਸੰਵਿਧਾਨਕ ਹੱਕਾਂ ਦੀ ਮੰਗ ਕਰਦੇ ਆ ਉਨੇ ਤਤਰ ਨੂੰ ਇਹਦਾ ਕਹਿ ਨਹੀਂ ਸਕਦਾ ਕਿ ਕਿ ਜਮਹੂਰੀ ਜਾਂ ਸੰਵਿਧਾਨਕ ਤੇ ਕਾਨੂੰਨੀ ਆਪ ਦੇ ਹੱਕ ਮੰਗਦੇ ਉਹ ਕਹਿੰਦਾ ਕੀ ਆ ਕਹਿੰਦਾ ਜੀ ਇਹ ਲੋਕੀ ਆ ਅੱਗ ਲਾਉਂਦੇ ਆ ਲੋਕਾਂ ਨੂੰ ਉਹਨਾਂ ਤੇ ਜੁਰਮ ਚੋਰੀ ਜਾਂ ਹਿੱਸਾ ਫੜਕਾਉਣ ਦਾ ਲਾ ਕੇ ਉਹਨਾਂ ਬੰਦੇ ਨੂੰ ਕਿਹ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੁਣ ਤੱਕ ਗਣਤੰਤਰ ਤਾਂ ਅਸੀਂ ਤਾਂ ਬਣਨਗੇ ਜੇ ਇਸ ਗਣਤੰਤਰ ਵਾਲੇ ਦਿਨ ਸਾਡੇ ਕੀ ਸਿਆਸੀ ਕੈਦੀ ਘੱਟ ਤੋਂ ਘੱਟ ਬਾਹਰ ਕੱਢੇ ਜਾਣ ਇਸ 2 ਕੀ ਨਵੰਬਰ 1959 ਨੂੰ ਸਿਰਫ ਇੱਕ ਗੱਲ ਦਾ ਬਦਲਾਅ ਹੋਇਆ ਸੀ ਸਿਰਫ ਸਾਨੂੰ ਸਿਆਸੀ ਆਜ਼ਾਦੀ ਮਿਲੀ ਸੀ ਤੇ ਸਿਆਸੀ ਆਜ਼ਾਦੀ ਮਿਲਣ ਦੇ ਨਾਲ ਸਿਰਫ ਇੱਕ ਲਾਂਬਾ ਸਾਡਾ ਕੀ ਰਹਿ ਗਿਆ ਸੀ ਅੰਗਰੇਜ਼ਾਂ ਸਿਰ ਤੋਂ ਕਿ ਸਾ ਅੱਜ ਵੀ ਅੰਗਰੇਜ਼ਾਂ ਦੇ ਘੜੇ ਸਿਆਸੀ ਕਾਨੂੰਨੀ ਤੇ ਪ੍ਰਬੰਧਕੀ ਢਾਂਚੇ ਨੂੰ ਅਸੀਂ ਅੱਜ ਵੀ ਮੰਨੀ ਜਾਂਦੇ ਆ ਯਾਰ ਉਹੀ ਸਿਆਸੀ ਕਾਨੂੰਨੀ ਤੇ ਪ੍ਰਬੰਧਕੀ ਢਾਂਚੇ ਨੂੰ ਮੰਨ ਕੇ ਅਸੀਂ ਮੁਲਕ ਚਲਾਏ ਜਾਂਦੇ ਆ ਫਿਰ ਬਦਲਾਅ ਕਿੱਥੋਂ ਹੋ ਜੂਗਾ ਸਾਡੀ 26 ਜਨਵਰੀ ਕਿਹੜੀ ਆ ਸਾਡੀ 26 ਜਨਵਰੀ ਦਾ ਭਾਈ 26 ਜਨਵਰੀ 1986 ਸੀ ਜਿਸ ਦਿਨ ਕੀ ਆ ਮੈਕੜਾ ਸਭ ਤੋਂ ਵੱਡਾ ਸਰਵੱਤ ਖਾਲਸੇ ਦਾ ਘਟਾਉਂਦਾ ਤੇ 84 ਤੋਂ ਬਾਅਦ ਜਿਹੜਾ ਸਾਡੀ ਕੌਮ ਤੇ ਤਸ਼ੱਦਦ ਟਾਇਆ ਸੀ ਉਹਦੇ ਖਿਲਾਫ ਸਾਰੀ ਕੌਮ ਸਮੁੱਚੀ ਇਕੱਠੀ ਹੁੰਦੀ ਆ ਹੱਕ ਹਕੂਕਾਂ ਲਈ ਆਪਦੇ ਹੱਕਾਂ ਦੇ ਲਈ ਉਹ ਅਸਲ ਵਿੱਚ ਸਾਡਾ ਤਾਂ 26 ਜਨਵਰੀ ਉਹ ਆ ਇਸ ਕਰਕੇ ਸਾ 26 ਜਨਵਰੀ 2021 ਵਾਲੇ ਦਿਨ ਜਦੋਂ ਦਿੱਲੀ ਦੇ ਲਾਲ ਕਿਲੇ ਦੇ ਉੱਤੇ ਮੈਂ ਕਿਹਾ ਕਿਸਾਨੀ ਝੰਡਾ ਤੇ ਉਹਦੇ ਨਾਲ ਨਿਸ਼ਾਨ ਸਾਹਿਬ ਸਾਡੇ ਕੀ ਚੜਾਏ ਜਾਂਦੇ ਆ ਦੀਪ ਸਿੱਧੂ ਨੂੰ ਕਹਿੰਦੇ ਕੀ ਆ ਕਾਂਡ ਕਰਤਾ ਜੀ ਇਹ ਗੁਲਪਨਾ ਕਰ ਗਿਆ ਕਹਿੰਦੀਆਂ ਪਰ ਕਾਂਡ ਉੱਥੇ ਕੀ ਆ ਦੀਪ ਸਿੱਧੂ ਨੇ ਨਹੀਂ ਕੀਤਾ ਸੀ ਨਾ ਦੀਪ ਸਿੱਧੂ ਨੇ ਕੀਤਾ ਉਹ ਕਾਰਵਾਈ ਪਾਈ ਸੀ ਹਾਂ ਦੀਪ ਸਿੱਧੂ ਨੇ ਉੱਥੇ ਲਾਲ ਕਿਲੇ ਦੀ ਫਸੀਲ ਦੇ ਉੱਤੇ ਕੀ ਆ ਖੜ ਕੇ ਕੀ ਕਿਹਾ ਸੀ ਢੂਲ ਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਇਹ ਸਾਡਾ ਕੀ ਆ ਸਾਰਿਆਂ ਦੇ ਅੰਦਰੂਨੀ ਜਜ਼ਬਾ ਸਾਰੇ ਲੋਕਾਂ ਦਾ ਉਸ ਸਾਡੇ ਸਾਰਿਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਦੀਪ ਸਿੱਧੂ ਉਸ ਲਾਲ ਕਿਲੇ ਦੇ ਉੱਤੇ ਖੜ ਕੇ ਕਰ ਦਿੰਦਾ ਤਾਂ ਫਿਰ ਉਹ ਦੋਸ਼ੀ ਹੋ ਗਿਆ ਤਾਂ ਫਿਰ ਇਸ ਹਿਸਾਬ ਨਾਲ ਦਾ ਸਮੁੱਚਾ ਪੰਜਾਬ ਤੇ ਸਮੁੱਚੀ ਕੌਮੀ ਦੋਸ਼ੀ ਆ ਕਿਉਂਕਿ ਸਾਡੇ ਸਾਰੇ ਕੀ ਆ ਕੌਮ ਅਕਸਰ ਕੀ ਆ ਸੀ ਆਪ ਦੇ ਧਾਰਮਿਕ ਸਮਾਗਮਾਂ 'ਚ ਨਹੀਂ ਵੈਸੇ ਵੀ ਅਸੀਂ ਕੀ ਆ ਇਹੇ ਬੁਲੰਦ ਕਰਦੇ ਰਹਿੰਦੇ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਪਰ ਸਾਡਾ ਨਿਸ਼ਾਨ ਸਾਹਿਬ ਤੁਹਾਨੂੰ ਯਾਰ ਉਦੋਂ ਦਿਸਦਾ ਜਦੋਂ ਜਿਆਦਾ ਬਾਹਰਲੇ ਮੁਲਕਾਂ ਨਾਲ ਜੰਗ ਲੱਗਦੀ ਹੈ ਜਾਂ ਕਿ ਇਹ ਕੁਦਰਤੀ ਕਰੋਪੀ ਜਾਂ ਕੋਈ ਕਿ ਆ ਭੀੜ ਪੈ ਜਾਂਦੀ ਆ ਉਦੋਂ ਨਿਸ਼ਾਨ ਸਾਹਿਬ ਮੂਰੇ ਸਾਰੇ ਨਤਮਸਤਕ ਹੁੰਦੇ ਆ ਅੱਜ ਮੈਂ ਕਹਣਾ ਕੀ ਆ ਸਾਡੇ ਗੁਰੂ ਤੇਗ ਬਹਾਦਰ ਦੇ ਅੱਗੇ ਅੰਮ੍ਰਿਤ ਛਾਰ ਕੇ ਵੀ ਨਤਮਸਤਕ ਹੁੰਦੇ ਕੀ ਕਹਿੰਦੇ ਆ ਕਹਿੰਦੇ ਜੇ ਗੁਰੂ ਸਾਹਿਬ ਨਾ ਹੁੰਦੇ ਕਹਿੰਦੇ ਨਾ ਤਾਂ ਸਿੱਖ ਹੋਣਾ ਸੀ ਨਾ Hindu ਹੋਣਾ ਸੀ ਨਾ ਹੀ ਹਿੰਦੁਸਤਾਨ ਹੋਣਾ ਸੀ ਕੀ ਗੱਲ ਮੰਨਦੇ ਹੋ ਤਾਂ ਫਿਰ ਸਿੱਖਾਂ ਨੂੰ ਸੰਵਿਧਾਨ ਦੇ ਵਿੱਚ ਵੱਖਰੀ ਕੌਮ ਹੀ ਮੰਨ ਲਓ ਅੱਜ ਗਣਤੰਤਰ ਦਿਵਸ ਤੇ ਗਣਦੀ ਇਹ ਡਿਮਾਂਡ ਹੈਗੀ ਆ ਕਿ ਕੀ ਆ ਸਾਡੇ ਜਿਹ ਮੈਂ ਤਾਂ 26 ਜਨਵਰੀ ਸੇਪੇ ਜਿਆਦਾ 26 ਜਨਵਰੀ 1986 ਵਾਲੇ ਕੀ ਸਰਬੱਤ ਖਾਲਸੇ ਨੂੰ ਮੰਨਦਾ ਜਿਹਦਾ ਜਲਉ ਮੈਂ ਕਹਣਾ ਝੱਲਿਆ ਨਹੀਂ ਗਿਆ ਸੀ ਹਕੂਮਤਾਂ ਤੋਂ ਸਾਡੇ ਕੀ ਆ ਗਲੀਆਂ ਮਹੱਲਿਆਂ ਦੇ ਵਿੱਚ ਉਦੋਂ ਇੱਥੇ ਟੈਂਕ ਲੈ ਕੇ ਤੁਰੇ ਫਿਰਦੀ ਸੀ ਫੌਜ ਪਰ ਫੇਰ ਵੀ ਸਾਡੀ ਕੌਮ ਕੀ ਇਕੱਠੀ ਹੋਈ ਸੀ ਆਪਦੇ ਹੱਕਾਂ ਦੇ ਖਾਤਰ ਤੰਤਰ ਨੂੰ ਮੈਂ ਅੱਜ ਦੇ ਦਿਨ ਇੱਕ ਸਵਾਲ ਕਰਦਾ ਤੰਤਰ ਕਿਹੜਾ ਜਿਹੜਾ ਸਿਆਸੀ ਲੋਕ ਚਲਾਉਂਦੇ ਆ ਸਾਨੂੰ ਵਹਿਮ ਆ ਕੇ ਅਸੀਂ ਚਲਾਉਂਦੇ ਆ ਪਰ ਜਿੱਦ ਦੇ ਗਣਤੰਤਰ ਅਸਲ ਹੋਇਆ ਉਹਦੇ ਲੋਕਾਂ ਦੇ ਹੱਕ ਦੇ ਵਿੱਚ ਕਾਨੂੰਨ ਘੜੇ ਜਾਣਗੇ ਤੇ ਲੋਕਾਂ ਤੋਂ ਪੁੱਛ ਕੇ ਘੜੇ ਜਾਣਗੇ ਹੁਣ ਸੰਵਿਧਾਨ ਦੇ ਵਿੱਚ ਤਾਂ ਇਹ ਗੱਲ ਲਿਖੀ ਹੋਈ ਆ ਵੀ ਕੋਈ ਵੀ ਕਾਨੂੰਨ ਜੇ ਕੜਨਾ ਤਾਂ ਜਿਹੜਾ ਵੀ ਕੋਈ ਐਮਪੀ ਕੀ ਆ ਉਹ ਪੇਸ਼ ਕਰਦਾ ਮੰਨ ਕੇ ਚੱਲੋ ਕੋਈ ਕਾਨੂੰਨ ਦਾ ਖੜਾ ਤਾਂ ਉਹ ਪਹਿਲਾਂ ਕੀ ਆ ਸਾਰੇ ਜਿਹੜੇ ਐਮਪੀ ਸਾਹਿਬਾਨ ਹੈਗੇ ਆ ਉਹ ਸਾਰੇ ਆਪਦੇ ਆਪ ਦੇ ਕੀ ਜਰੂਡਿਕਸ਼ਨ ਦੇ ਵਿੱਚ ਜਿੱਥੋਂ ਦੇ ਉਹ ਐਮਪੀ ਹੈਗੇ ਉੱਥੇ ਲਿਜਾ ਕੇ ਉਸ ਲੋਕਾਂ ਨਾਲ ਸੰਬੰਧਿਤ ਜਿਨ੍ਹਾਂ ਦੇ ਸੰਬੰਧ ਦੇ ਵਿੱਚ ਉਹ ਕਾਨੂੰਨ ਬਣਿਆ ਵਿਆ ਤਾਂ ਉਹਨਾਂ ਨਾਲ ਜਾ ਕੇ ਵਿਚਾਰ ਚਰਚਾ ਕਰਨਗੇ ਮੰਨ ਲਓ ਕਿਸਾਨਾਂ ਵਾਸਤੇ ਕਾਨੂੰਨ ਬਣਿਆ ਤਾਂ ਸਾਰੇ ਐਮਪੀ ਆਪਦੇ ਏਰੀਆ ਦੇ ਜਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਪੁੱਛਣਗੇ ਜਿਹੜੀਆਂ ਉਹਨਾਂ ਨੂੰ ਕੀ ਕ ਸਾਡੀ ਅਸੈਂਬਲੀ ਦੇ ਵਿੱਚ ਲਿਆ ਕੇ ਰੱਖਣਗੇ ਉਹਨਾਂ ਦੇ ਮੂਰੇ ਵੀ ਭਾਈ ਆ ਕਮੀਆਂ ਪੇਸ਼ੀਆਂ ਹੈਗੀਆਂ ਨੇ ਫਿਰ ਉਹਨਾਂ ਕਮੀਆਂ ਪੇਸ਼ੀਆਂ ਨੂੰ ਦੂਰ ਕਰਕੇ ਉਹ ਸਾਰੀਆਂ ਕੀ ਇੱਕ ਲਿਸਟ ਬਣਾਈ ਜਾਂਦੀ ਆ ਉਹ ਕਮੀਆਂ ਪੇਸ਼ੀਆਂ ਦੂਰ ਕਰਨ ਤੋਂ ਬਾਅਦ ਫਿਰ ਉਹ ਬਿਲ ਪਾਸ ਕੀਤਾ ਜਾਂਦਾ ਤੇ ਫਿਰ ਵਿਰੋਧੀ ਧਿਰ ਦਾ ਜਿਹੜਾ ਮਾਕੇ ਆਗੂ ਹੈਗਾ ਜਾਂ ਵਿਰੋਧੀ ਧਿਰ ਵਾਲਿਆ ਉੱਥੇ ਫਿਰ ਉਹਦਾ ਵਿਰੋਧ ਕੀ ਆ ਉਹਦਾ ਦਰਜ ਕਰਾਉਂਦੇ ਆ ਤੇ ਫਿਰ ਮੈਜੋਰਟੀ ਦੇ ਨਾਲ ਉਹ ਕਾਨੂੰਨ ਪਾਸ ਹੁੰਦਾ ਪਰ ਇਹ ਕਰਦੇ ਕੀ ਆ ਕਿਸਾਨੀ ਕਾਨੂੰਨ ਦੇਖ ਲਓ ਆ ਲੇਬਰ ਵਾਲਾ ਕਾਨੂੰਨ ਦੇਖ ਲਓ ਆ ਨਰੇਗਾ ਵਾਲਾ ਕਾਨੂੰਨ ਦੇਖ ਲਓ ਕਿੱਥੇ ਡਿਸਕਸ਼ਨਾਂ ਹੋਈਆਂ ਕਿਹੜੇ ਬੰਦਿਆਂ ਤੋਂ ਕਿਹੜੇ ਮਾਕੇ ਲੋਕਾਂ ਤੋਂ ਜਾ ਕੇ ਪੁੱਛਿਆ ਗਿਆ ਅੰਤਰ ਤੇ ਗਣ ਦੇ ਵਿੱਚ ਸਬੰਧ ਕੋਈ ਨਹੀਂ ਇਸ ਕਰਕੇ ਗਨਤੰਤਰ ਦੇ ਉਸ ਬਣਾਉਣ ਦਾ ਸਾਡਾ ਕੋਈ ਤੁਕ ਨਹੀਂ ਬਣਦਾ